ਭਰੇ।
ਬਹੁਤ ਸਵਾਦ ਦੇ ਭਰੇ, ਖੱਟ ਮਿੱਠੇ, ਲੂਣੇ ਮਿੱਠੇ।
ਨਿਕਟ ਬੈਠ ਗੁਰ ਕੋ ਚਬਾਇਓ।
ਕਿਹੜਾ ਨਿਤ ਨਿਤ ਛਕਾਉਣਾ ਭੋਜਨ ਮਹਾਰਾਜ ਜੀ ਨੂੰ। ਜਿਵੇਂ ਖਾਲਸਾ ਜੀ ਮਾਂ ਬੱਚੇ ਨੂੰ ਪਰਦੇਸ ਤੋਂ ਆਏ ਨੂੰ ਕੋਲੇ ਬੈਠ ਕੇ ਭੋਜਨ ਛਕਾਉਂਦੀ ਹੈ ਨਾ, ਬਾਬਾ ਬੁੱਢਾ ਸਾਹਿਬ ਜੀ ਛੇਵੇਂ ਪਾਤਸ਼ਾਹ ਨੂੰ ਐ ਭੋਜਨ ਛਕਾ ਰਹੇ ਨੇ। ਕੋਲੇ ਬੈਠ ਕੇ ਕਹਿੰਦੇ ਨੇ, ਮਹਾਰਾਜ ਜੀ ਆਹ ਭੋਜਨ ਛਕੋ, ਛਕਣ ਵਾਲਾ ਹੈ। ਸਤਿਗੁਰੂ ਜੀ ਦੇ ਪਾਸ ਬੈਠ ਗਏ, ਛੇਵੇਂ ਪਾਤਸ਼ਾਹ ਨੂੰ ਭੋਜਨ ਛਕਾ ਰਹੇ ਨੇ।
ਪੁਨ ਸਭ ਸੈਨਾ ਕੋ ਵਰਤਾਇਓ।
ਫੇਰ ਸਾਰੀ ਫੌਜ ਨੂੰ ਭੋਜਨ ਛਕਾਇਆ।
ਸੁਪਤਨ ਸਮੈ ਜਾਨ ਬਿਰਧ ਭਾਈ।
ਹਾਂਜੀ।
ਸੁਪਤਨ ਸਮੈ ਜਾਨ ਬਿਰਧ ਭਾਈ।
ਬਾਬਾ ਬੁੱਢਾ ਜੀ ਨੇ ਜਾਣ ਲਿਆ ਕਿ ਹੁਣ ਸੌਣ ਦਾ ਸਮਾਂ, ਸਾਰੀਆਂ ਸੰਗਤਾਂ ਆਪੋ ਆਪਣੇ ਥਾਈਂ ਬਿਰਾਜਣ ਗਈਆਂ।
ਮਿਰਦ ਸੇਜਾ ਸੁੰਦਰ ਡਿਸਵਾਈ।
ਛੇਵੇਂ ਪਾਤਸ਼ਾਹ ਵਾਸਤੇ ਵੀ ਬੜੀ ਕੋਮਲ ਸੇਜਾ ਹੈ ਡਾਹੀ ਹੋਈ।
ਭੂਮਾਸਨ ਆਪਣੋ ਤਬ ਕੀਨ।
ਬਾਬਾ ਬੁੱਢਾ ਜੀ ਨੇ ਸਤ ਸੰਗਤ ਜੀ ਮਹਾਰਾਜ ਦੇ ਪਲੰਘ ਦੇ ਕੋਲੇ ਧਰਤੀ ਤੇ ਥੱਲੇ ਆਸਣ ਲਾ ਲਿਆ ਆਪਣਾ।
ਸ੍ਰੀ ਹਰਿ ਗੋਬਿੰਦ ਸਭ ਵਿਧ ਚੀਨ।
ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਦੇਖ ਲਿਆ ਕਿ ਸਾਡੇ ਪਲੰਘ ਕੋਲੇ ਬਾਬਾ ਬੁੱਢਾ ਜੀ ਥੱਲੇ ਆਸਣ ਲਾ ਕੇ ਬੈਠ ਗਏ।
ਤਜ ਸੇਜਾ ਭੂਮਾਸਨ ਕਰੇ।
ਸਤ ਸੰਗਤ ਜੀ ਆਖੋ ਵਾਹਿਗੁਰੂ। ਬਾਬਾ ਬੁੱਢਾ ਸਾਹਿਬ ਜੀ ਨੂੰ ਦੇਖ ਕੇ ਭੁੰਜੇ ਸਤ ਸੰਗਤ ਜੀ ਬਿਰਾਜਿਆਂ ਹੋਇਆਂ ਨੂੰ, ਮਹਾਰਾਜ ਪਲੰਘ ਤੇ ਨਹੀਂ ਬਿਰਾਜੇ। ਆਪ ਵੀ ਸਤ ਸੰਗਤ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਬਰਾਬਰ ਭੂਮ ਆਸਣ ਥੱਲੇ ਹੀ ਆਸਣ ਲਾ ਲਿਆ।
ਬਿਰਧ ਸਾਹਿਬ ਕੇ ਠਿਕ ਗੁਰ ਥਿਰੇ।
ਕੋਲੇ ਬੈਠ ਕੇ ਸਤ ਸੰਗਤ ਜੀ ਸੌਣਾ ਕਿਹਨੇ ਸੀ, ਕਿਹੜਾ ਰੋਜ਼ ਰਾਤਾਂ ਨੂੰ ਮਿਲਾਪ ਹੋਣੇ ਨੇ। ਅੱਜ ਸਤ ਸੰਗਤ ਜੀ ਭਾਵੇਂ ਬਾਬਾ ਬੁੱਢਾ ਜੀ ਨੇ ਕਿੱਥੇ ਜਾਣਾ, ਗੁਰੂ ਕੇ ਰੂਪ ਵਿੱਚ ਹੀ ਲੀਨ ਹੋ ਜਾਣਾ। ਬ੍ਰਹਮ ਗਿਆਨੀ ਕਿਤੇ ਜਾਇਆ ਨਹੀਂ ਕਰਦੇ। ਅੱਗੇ ਕਥਾ ਦਾ ਪ੍ਰਸੰਗ ਆ ਰਿਹਾ ਹੈ। ਆਪਾਂ ਅੱਗੇ ਬਹੁਤ ਸਾਰੇ ਸਤ ਸੰਗਤ ਜੀ ਸਮਾਉਣ ਦੇ, ਗੁਰਸਿੱਖਾਂ ਦੇ ਸਤ ਸੰਗਤ ਜੀ ਜੰਗ ਵਿੱਚ ਸ਼ਹੀਦੀਆਂ ਪਾਉਣ ਦੇ ਪ੍ਰਸੰਗ ਸੁਣਦੇ ਆਏ ਹਾਂ। ਸਾਰਿਆਂ ਨੂੰ ਵਿਮਾਨ ਲਿਆਉਂਦੇ ਆਉਣ ਦੇ ਕਥਨ ਕੀਤੇ, ਪਰ ਬਾਬਾ ਬੁੱਢਾ ਜੀ ਨੂੰ ਕੋਈ ਵਿਮਾਨ ਲੈਣ ਨਹੀਂ ਆਇਆ। ਬਾਬਾ ਬੁੱਢਾ ਜੀ ਕਿੱਥੇ ਸਮਾਏ, ਉਹ ਅੱਗੇ ਕਥਾ ਆ ਰਹੀ ਹੈ ਸਤ ਸੰਗਤ ਜੀ। ਪਰ ਅੱਜ ਦੀ ਘੜੀ ਜਿਵੇਂ ਹੁਣ ਰਾਤ ਨੂੰ ਸਤ ਸੰਗਤ ਜੀ ਬਾਬਾ ਬੁੱਢਾ ਜੀ ਸੰਪੂਰਨ ਬ੍ਰਹਮ ਗਿਆਨੀ ਨੇ, ਉਧਰ ਗੁਰੂ ਸਾਹਿਬ ਸਤ ਸੰਗਤ ਜੀ ਬ੍ਰਹਮ ਗਿਆਨੀਆਂ ਨੂੰ ਬੇਅੰਤ ਨੂੰ ਪ੍ਰਗਟ ਕਰਨ ਵਾਲੇ ਨੇ। ਸ਼ਕਤੀ ਬਾਬਾ ਬੁੱਢਾ ਜੀ ਵੀ ਰੱਖਦੇ ਨੇ ਅਨੇਕਾਂ ਗੁਰਸਿੱਖਾਂ ਨੂੰ ਬ੍ਰਹਮ ਗਿਆਨ ਕਰ ਦੇਣ ਦੀ, ਪਰ ਸਤ ਸੰਗਤ ਜੀ ਗੁਰੂ ਕਹਾਉਣ ਦੀ ਆਗਿਆ ਨਹੀਂ ਹੈ। ਗੁਰੂ ਦੇ ਸਿੱਖ ਜਿਹੜਾ ਸਤ ਸੰਗਤ ਜੀ ਤੁੱਲ ਹੀ ਹੋਇਆ ਕਰਦਾ, ਪਰ ਗੁਰੂ ਨਹੀਂ ਸਿੱਖ ਕਦੇ ਕਹਾਉਂਦਾ ਹੈ। ਜਿਹੜਾ ਸਿੱਖ ਗੁਰੂ ਕਹਾਊ ਉਹ ਮਨਮਤੀਆ ਹੈ, ਉਹ ਬ੍ਰਹਮ ਗਿਆਨੀ ਵੀ ਨਹੀਂ ਹੁੰਦਾ ਖਾਲਸਾ ਜੀ, ਐਵੇਂ ਬਣਾਉਟੀ ਹੋਈ ਹੁੰਦਾ ਹੈ। ਸੋ ਅੱਜ ਸਤ ਸੰਗਤ ਜੀ ਬਾਬਾ ਬੁੱਢਾ ਸਾਹਿਬ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਰਾਤਰੀ ਦੇ ਸਮੇਂ ਭੂਮ ਆਸਣ ਲਾਏ ਹੋਏ ਬੈਠੇ ਹਨ।
ਨਿਸ ਮਹਿ ਬਚਨ ਬਿਲਾਸ ਕਰੰਤ।
ਰਾਤ ਨੂੰ ਸਤ ਸੰਗਤ ਜੀ ਤਿੰਨ ਪਹਿਰ ਦੇਖ ਲਓ ਬਚਨ ਵਿਲਾਸ ਕਰਦੇ ਰਹੇ।
ਸੁਨਤ ਭਏ ਸ੍ਰੀ ਗੁਰ ਭਗਵੰਤ।
ਭਗਵੰਤ ਸਤਿਗੁਰੂ ਜੀ ਸੁਣਦੇ ਪਏ।
ਸ੍ਰੀ ਨਾਨਕ ਆਦਿ ਗੁਰ ਸਾਰੇ।
ਬਾਬਾ ਬੁੱਢਾ ਜੀ ਤੋਂ ਲੈ ਕੇ ਸਤ ਸੰਗਤ ਜੀ ਆਪ ਸੁਣ ਰਹੇ ਨੇ, ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਰੀਆਂ ਗੁਰੂਆਂ ਦੀ ਸਿਫਤ।
ਰਹੇ ਨਿਕਟ ਸਭ ਰੀਤ ਨਿਹਾਰੇ।
ਗੁਰੂ ਹਰਗੋਬਿੰਦ ਸਾਹਿਬ ਜੀ ਕਹਿੰਦੇ ਬਾਬਾ ਜੀ ਤੁਸੀਂ ਪਹਿਲੇ ਗੁਰੂ ਚੰਗੀ ਤਰ੍ਹਾਂ ਦਰਸ਼ਨ ਕਰਦੇ ਰਹੇ ਪਹਿਲਿਆਂ ਦੇ।
ਹਾਨ ਲਾਭ ਸਭ ਵਿਧੀ ਜਾਨੋ।
ਤੁਸੀਂ ਜਾਣਦੇ ਹੋ ਕਿ ਗੁਰੂ ਘਰ ਵਿੱਚ ਕਿਹੜੇ ਕੰਮ ਕਰਨ ਨਾਲ ਲਾਭ ਹੁੰਦਾ ਹੈ, ਕਿਹੜੇ ਕਰਤੱਵ ਕਰਨ ਨਾਲ ਘਾਟਾ ਪੈਂਦਾ ਹੈ। ਬਾਬਾ ਬੁੱਢਾ ਜੀ ਤੁਸੀਂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਰੀਆਂ ਸੰਗਤਾਂ ਦੇ ਵਿੱਚ ਵਿਚਰਦੇ ਰਹੇ, ਸਾਰੇ ਗੁਰੂ ਘਰ ਦਾ ਜਿਹੜਾ ਕਾਰੋਬਾਰ ਸੀ ਦੇਖਦੇ ਰਹੇ। ਇਹ ਮੈਨੂੰ ਜਾਂਦੇ ਜਾਂਦੇ ਸਿੱਖਿਆ ਦੇ ਜੋ ਵੀ ਕਿਹੜਾ ਕਿਹੜਾ ਕਰਤੱਵ ਕਰਿਆ ਕਰੀਏ ਅਸੀਂ। ਮਹਾਰਾਜ ਜਾਚਕ ਬਣ ਕੇ ਸੱਚ ਨਹੀਂ ਬਾਬਾ ਬੁੱਢਾ ਜੀ ਨੂੰ ਪੁੱਛ ਰਹੇ ਨੇ,
ਮੁਝ ਬਰਦ ਕੁਛ ਉਪਦੇਸ਼ ਬਖਾਨੋ।
ਤੁਸੀਂ ਜਾ ਰਹੇ ਹੋ, ਅਭੇਦ ਹੋ ਰਹੇ ਹੋ ਬ੍ਰਹਮ ਦੇ ਵਿੱਚ, ਬਾਬਾ ਬੁੱਢਾ ਜੀ ਕਿਰਪਾ ਕਰੋ ਮੈਨੂੰ ਜਾਂਦੇ ਜਾਂਦੇ ਉਪਦੇਸ਼ ਦੇ ਜੋ। ਕਦੇ ਕੋਈ ਗੁਰੂ ਕਹਿੰਦਾ ਦੇਖਿਆ ਖਾਲਸਾ ਜੀ ਆਪਣੇ ਚੇਲੇ ਨੂੰ ਮੈਨੂੰ ਉਪਦੇਸ਼ ਦੇ ਦੇ? ਇਹਦਾ ਨਾਂ ਆ ਨਿਮਰਤਾ। ਜਿੰਨਾ ਚਿਰ ਇੰਨੀ ਨਿਮਰਤਾ ਨਹੀਂ ਨਾ ਆਉਂਦੀ, ਇੱਥੇ ਨਾਲੇ ਫੀਸਾਂ ਲੈਂਦੇ ਸਤ ਸੰਗਤ ਜੀ ਆਪਦੇ ਟੱਬਰ ਨੂੰ ਪਾਲਦੇ ਨੇ ਮਾਸਟਰ। ਜਦੋਂ ਕੋਈ ਮਿਲੂਗਾ ਨਾ ਵਿਦਿਆਰਥੀ ਕਹੂਗਾ ਮੇਰਾ ਸ਼ਾਗਿਰਦ ਆ ਗਿਆ। ਸ਼ਾਗਿਰਦ ਕਾਹਦਾ? ਪੈਸੇ ਦਿੱਤੇ ਵਿੱਦਿਆ ਲਈ, ਕੋਈ ਲਿਹਾਜ਼ ਹੈ? ਇਸੇ ਤਰ੍ਹਾਂ ਸਤ ਸੰਗਤ ਜੀ ਧੰਨ ਗੁਰੂ ਕੀ ਸਿੱਖੀ ਹੈ। ਗੁਰਸਿੱਖੋਂ ਗੁਰਸਿੱਖਾਂ ਪੀਰ ਪੀਰੋਂ ਕੋਈ। ਗੁਰਸਿੱਖ ਗੁਰਸਿੱਖਾਂ ਨੂੰ ਵਿੱਦਿਆ ਪੜ੍ਹਾਉਂਦੇ ਕੀ ਸਤ ਸੰਗਤ ਜੀ ਮਾਇਆ ਦਾ ਵਿਵਹਾਰ ਵਿੱਚ ਚੱਲਦਾ ਉੱਥੇ? ਕੋਈ ਨਹੀਂ ਸਤ ਸੰਗਤ ਜੀ ਐਸਾ ਵਿਵਹਾਰ ਹੈ। ਫੇਰ ਵੀ ਪੜ੍ਹਾ ਕੇ ਵੀ ਚੇਲਾ ਨਹੀਂ ਕਹਿਣਾ। ਛੋਟੇ ਭਰਾ ਨੂੰ ਪੜ੍ਹਾ ਦਈਏ ਤਾਂ ਉਹਦਾ ਪਿਓ ਤਾਂ ਨਹੀਂ ਬਣ ਜਾਈਦਾ। ਫੇਰ ਵੀ ਸਤ ਸੰਗਤ ਜੀ ਗੁਰੂ ਨਾਨਕ ਦੇਵ ਜੀ ਦੀ ਫੁਲਵਾੜੀ ਦੇ ਸਾਰੇ ਗੁਰਸਿੱਖ ਸਮਝਣੇ ਨੇ। ਸੋ ਇਹ ਗੁਰੂ ਘਰ ਦੀ ਮਰਜ਼ਾਦਾ ਹੈ। ਪਰ ਅੱਜ ਸਤ ਸੰਗਤ ਜੀ ਛੇਵੇਂ ਪਾਤਸ਼ਾਹ ਕੀ ਕਹਿ ਰਹੇ ਨੇ? ਬਾਬਾ ਬੁੱਢਾ ਜੀ ਤੁਸੀਂ ਸਾਰੇ ਗੁਰੂ ਘਰ ਦੇ ਕਾਰੋਬਾਰ ਤੱਕਦੇ ਰਹੇ, ਗੁਰੂ ਨਾਨਕ ਦੇਵ ਤੋਂ ਲੈ ਕੇ ਪੰਜਵੇਂ ਛੇਵੇਂ ਪਾਤਸ਼ਾਹ ਸਾਡੇ ਤੱਕ। ਅੱਜ ਤੁਸੀਂ ਸਮਾ ਰਹੇ ਹੋ, ਸਾਨੂੰ ਕੋਈ ਸਿੱਖਿਆ ਦੇ ਦਿਓ ਕਿਸ ਤਰ੍ਹਾਂ ਕੰਮ ਕਰਿਆ ਕਰੀਏ।
ਸੇਵਕ ਜਾਨ ਦਇਆ ਰਸ ਢਰੀਐ।
ਹੋਰ ਬਚਨ ਕਹਿ ਦਿੱਤਾ, ਮੈਨੂੰ ਸੇਵਕ ਸਮਝਿਓ, ਸੇਵਕ ਜਾਣ ਕੇ ਮੇਰੇ ਤੇ ਦਇਆ ਕਰੋ।
ਸ਼ੀਸ਼ਾ ਭਲੀ ਬਤਾਵਨ ਕਰੀਐ।
ਮੈਨੂੰ ਸੋਹਣੀ ਚੰਗੀ ਭਲੀ ਸਿੱਖਿਆ ਦੇ ਦਿਓ।
ਸੁਨ ਬਿਰਦ ਕਹੋ ਆਪ ਨਾਰਾਇਣ।
ਬਾਬਾ ਬੁੱਢਾ ਜੀ ਕਹਿੰਦੇ, ਮਹਾਰਾਜ ਆਪ ਤੋਂ ਨਰਾਇਣ ਰੂਪ ਹੋ, ਤੁਹਾਨੂੰ ਕੌਣ ਸਿੱਖਿਆ ਦੇਣ ਵਾਲਾ ਹੈ? ਆਪ ਨਰਾਇਣ ਕਲਾ ਧਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਉਹੀ ਗੁਰੂ ਨਾਨਕ ਰੂਪ ਹੋ, ਨਰਾਇਣ ਰੂਪ ਹੋ ਜੀ ਤੁਸੀਂ।
ਛਠਮ ਰੂਪ ਤੁਮ ਧਰੋ ਸੁਹਾਇਨ।
ਅੱਜ ਸੋਭਨੀਕ ਤੁਸੀਂ ਛੇਵਾਂ ਰੂਪ ਧਾਰਿਆ ਮਹਾਰਾਜ ਜੀ।
ਗਨ ਸਿੱਖਨ ਕੋ ਦਿਜ ਅਰ ਧਰਨੀ।
ਕਾਹਤੇ ਸਰੂਪ ਧਾਰਿਆ? ਬਹੁਤੇ ਸਿੱਖਾਂ ਦੀ ਰੱਖਿਆ ਲਈ, ਗਊ ਗਰੀਬ ਦੀ ਰੱਖਿਆ ਵਾਸਤੇ, ਬ੍ਰਾਹਮਣਾਂ ਦੀ ਰੱਖਿਆ ਵਾਸਤੇ, ਜਿਹੜੇ ਧਰਮੀ ਲੋਕ ਨੇ, ਧਰਤੀ ਦੀ ਪਾਲਣਾ ਕਰਨ ਲਈ ਤੁਸੀਂ ਰੂਪ ਧਾਰਿਆ ਹੈ, ਦੁਸ਼ਟਾਂ ਨੂੰ ਨਾਸ ਕਰਨ ਲਈ।
ਧਰਿਓ ਦੇਹ ਰਛਾ ਇਨ ਕਰਨੀ।
ਇਹ ਗਊ ਗਰੀਬ ਦੀ ਰੱਖਿਆ ਕਰਨ ਵਾਸਤੇ ਤੁਸੀਂ ਦੇਹ ਧਾਰੀ ਹੈ।
ਧਿਆਨ ਵਿਖੈ ਆਰਾਧਤ ਜੋਗੀ।
ਆਪ ਨੂੰ ਮਹਾਰਾਜ ਬੜੇ ਬੜੇ ਜੋਗੀ, ਵੱਡੀਆਂ ਉਮਰਾਂ ਵਾਲੇ ਧਿਆਨ ਵਿੱਚ ਤੁਹਾਨੂੰ ਹੀ ਰਾਧਦੇ ਨੇ।
ਭੋਗਨ ਹਿਤ ਸੇਵਤ ਸਭ ਭੋਗੀ।
ਜਿੰਨੇ ਭੋਗੀ ਗ੍ਰਸਤੀ ਲੋਕ ਨੇ, ਉਹ ਪਦਾਰਥਾਂ ਵਾਸਤੇ ਤੁਹਾਡਾ ਧਿਆਨ ਧਾਰਦੇ ਨੇ। ਹੇ ਮਹਾਰਾਜ, ਸਾਡੇ ਘਰ ਵਿੱਚ ਆਹ ਵਸਤੂ ਨਹੀਂ, ਸਾਨੂੰ ਪਦਾਰਥ ਦੇ ਦੇ। ਜਿਹੜੇ ਤਾਂ ਸੰਸਾਰੀ ਲੋਕ ਨੇ, ਉਹ ਵੀ ਤੁਹਾਨੂੰ ਧਿਆਉਂਦੇ ਨੇ ਮਹਾਰਾਜ, ਕਹਿੰਦੇ ਪਦਾਰਥ ਮੰਗਦੇ ਨੇ ਤੁਹਾਡੇ ਕੋਲੋਂ। ਜਿਹੜੇ ਜੋਗੀ ਲੋਕ ਨੇ ਜੁੜਨ ਵਾਲੇ ਪਰਮੇਸ਼ਰ ਦੇ ਨਾਮ ਵਿੱਚ, ਉਹ ਵੀ ਤੁਹਾਨੂੰ ਧਿਆਉਂਦੇ ਨੇ। ਹੇ ਵਾਹਿਗੁਰੂ, ਹੇ ਗੁਰੂ ਹਰਗੋਬਿੰਦ ਸਾਹਿਬ ਜੀ, ਤੁਸੀਂ ਪ੍ਰਤੱਖ ਹੋ, ਸਾਡੀ ਬਿਰਤੀ ਉਖੜ ਨਾ ਜਾਵੇ, ਲੱਗੀ ਰਹੇ।
ਬ੍ਰਹਮ ਆਤਮਾ ਆਨੰਦ ਸਰੂਪ।
ਤੁਸੀਂ ਮਹਾਰਾਜ ਬ੍ਰਹਮ ਵਿਆਪਕ ਰੂਪ ਹੋ, ਸਾਰਿਆਂ ਦੇ ਆਤਮਾ ਹੋ ਰਹੇ ਹੋ, ਆਨੰਦ ਸਰੂਪ ਹੋ।
ਠਾਨਤ ਅਚਰਜ ਚਲਤ ਅਨੂਪ।
ਅਚਰਜੀ ਕੌਤਕ ਰਚ ਰਹੇ ਹੋ ਤੁਸੀਂ।
ਸਭ ਕੋ ਸੀਖ ਕਰਾਵਰ ਅਰੋ ਅਹੋ।
ਮੈਂ ਮਹਾਰਾਜ ਤੁਹਾਨੂੰ ਕੀ ਸਿੱਖਿਆ ਦੇਣ ਵਾਲਾ ਹਾਂ? ਬਾਬਾ ਬੁੱਢਾ ਜੀ ਕਹਿੰਦਾ, ਸਾਰਿਆਂ ਨੂੰ ਸਿੱਖਿਆ ਦੇਣ ਵਾਲੇ ਆਪ ਹੋ।
ਕਹਾਂ ਸੀਖ ਮੈਂ ਤੁਮ ਸੋ ਕਹੋ।
ਮੈਂ ਕੀ ਸਿੱਖਿਆ ਦੇ ਸਕਦਾ ਜੀ?
ਮਮ ਸੁਤ ਕੀ ਅਬ ਪੁਜਾ ਗਹੀਜੈ।
ਕੀ ਕਿਹਾ ਖਾਲਸਾ ਜੀ ਬਾਬਾ ਬੁੱਢਾ ਜੀ ਨੇ? ਮਹਾਰਾਜ ਕਿਰਪਾ ਕਰੋ, ਮੇਰੇ ਪੁੱਤਰ ਦੀ ਬਾਂਹ ਵੀ ਫੜ ਲਓ। ਜੇ ਕਰ ਗਹਿ ਪਿਆਰੜੇ ਤੁਧ ਨਾ ਛੋਡਾਂ ਮੂਲ। ਹੇ ਮਹਾਰਾਜ, ਜੇ ਤੁਸੀਂ ਸਾਡੀ ਬਾਂਹ ਫੜ ਲਓ, ਅਸੀਂ ਤੁਹਾਨੂੰ ਕਦੇ ਨਾ ਛੱਡੀਏ। ਕਿਰਪਾ ਕਰੋ ਮਹਾਰਾਜ, ਜਿਵੇਂ ਮੇਰੀ ਬਣ ਆਈ ਗੁਰੂ ਘਰ ਨਾਲ ਪ੍ਰੀਤੀ ਆ, ਮੇਰੇ ਪੁੱਤਰ ਦੀ ਵੀ ਬਾਂਹ ਫੜ ਲਓ।
ਮਮ ਸਮਾਨ ਹੀ ਨਿਤ ਨਿਭੀਜੈ।
ਇਵੇਂ ਜਿਵੇਂ ਨਿਭ ਜਾਵੇ, ਜਿਵੇਂ ਮੇਰੀ ਗੁਰੂ ਘਰ ਨਾਲ ਨਿਭੀ, ਮੇਰੇ ਪੁੱਤਰ ਨਾਲ ਵੀ ਨਿਭਾਇਓ ਪਿਆਰ।
ਨਾਨਕ ਗੁਰ ਅੰਗਦ ਔਰ।
ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ।
ਉਨ ਕੁਲ ਭਲਿਅਨ ਕੇ ਸਿਰਮੌਰ।
ਭਲਿਆਂ ਦੇ ਕੁੱਲ ਦੇ ਸ਼੍ਰੋਮਣੀ ਬਾਬਾ ਇਸੇ ਗੁਰੂ ਅਮਰਦਾਸ ਸਾਹਿਬ ਜੀ।
ਸ੍ਰੀ ਗੁਰੂ ਰਾਮਦਾਸ ਗੁਰ ਅਰਜਨ।
ਗੁਰੂ ਰਾਮਦਾਸ ਜੀ, ਤੁਹਾਡੇ ਪਿਤਾ ਗੁਰੂ ਅਰਜਨ ਦੇਵ ਜੀ।
ਕਰੀ ਸੋ ਬਹੁ ਸਿੱਖੀ ਜਗ ਸਿਰਜਨ।
ਪੰਜਾਂ ਪਾਤਸ਼ਾਹੀਆਂ ਨੇ ਬੜੀ ਸਿੱਖੀ ਵਧਾਈ ਹੈ ਸੰਸਾਰ ਵਿੱਚ।
ਮੇਰੀ ਬਾਤ ਜਥਾ ਨਿਰਵਾਹੀ।
ਜਿਵੇਂ ਮੇਰੀ ਲਾਜ ਰੱਖ ਲਈ ਪੰਜਾਂ ਪਾਤਸ਼ਾਹੀਆਂ ਨੇ, ਮੈਨੂੰ ਸ਼ਰਨ ਦੇ ਵਿੱਚ ਰੱਖਿਆ, ਬਾਬਾ ਬੁੱਢਾ ਜੀ ਕਹਿੰਦੇ, ਜਿਵੇਂ ਮੇਰੀ ਲਾਜ ਰੱਖੀ।
ਤਿਮ ਮਮ ਸੁਤ ਰਹਿ ਤੁਮਰੇ ਪਾਹੀ।
ਇਸੇ ਤਰ੍ਹਾਂ ਮੇਰਾ ਪੁੱਤਰ ਵੀ ਜੀ ਤੁਹਾਡੇ ਕੋਲ ਰਹੇ, ਇਹ ਮੇਰੀ ਬੇਨਤੀ ਆ, ਆਪਦੇ ਚਰਨਾਂ 'ਚ ਰੱਖਿਓ ਇਸ ਨੂੰ, ਭਾਈ ਭਾਨੇ ਨੂੰ।
ਇਮ ਕਹਿ ਆਪਣੋ ਸੁਤ ਬੁਲਵਾਇਓ।
ਇਉਂ ਬੇਨਤੀ ਕਰਕੇ ਖਾਲਸਾ ਜੀ ਦੇਖ ਲਓ, 10-11 ਦਾ ਰਾਤ ਦਾ ਟਾਈਮ ਹੈ, ਬਚਨ ਕਰ ਰਹੇ ਨੇ ਗੁਰੂ ਸਾਹਿਬ ਤੇ ਬਾਬਾ ਬੁੱਢਾ ਸਾਹਿਬ ਜੀ ਭੂਮ ਆਸਣ ਲਾਏ ਹੋਏ ਨੇ। ਥੋੜੇ ਜਿਹੇ ਘੰਟੇ ਹੀ ਰਹਿੰਦੇ ਨੇ ਸਮਾਉਣ ਵਿੱਚ। ਜਦ ਹੀ ਸਤ ਸੰਗਤ ਜੀ ਸੁਨੇਹਾ ਭੇਜ ਕੇ ਭਾਈ ਭਾਨਾ ਜੀ ਨੂੰ ਸੱਦ ਲਿਆ।
ਚਰਨ ਪਾਏ ਗੁਰੂ ਨਿਕਟ ਬਿਠਾਇਓ।
ਕੋਲੇ ਬਿਠਾ ਲਿਆ ਸਤ ਸੰਗਤ ਜੀ ਭਾਈ ਭਾਨੇ ਨੂੰ।
ਭਾਨਾ ਹਾਥ ਗਹਿਓ ਨਿਜ ਹਾਥ।
ਬਾਬਾ ਬੁੱਢਾ ਜੀ ਨੇ ਆਪਣੇ ਪੁੱਤਰ ਭਾਨੇ ਦਾ ਹੱਥ ਪਕੜ ਕੇ
ਗਹਿ ਬਾਈ ਤਬ ਹੀ ਪਿਖਨਾਥ।
ਦੇਖ ਕੇ ਸਤਿਗੁਰਾਂ ਦੇ ਦਰਸ਼ਨ ਕਰਕੇ ਮਹਾਰਾਜ ਨੂੰ ਬੇਨਤੀ ਕਰਦਾ, ਮਹਾਰਾਜ ਮੇਰੇ ਪੁੱਤ ਦੀ ਬਾਂਹ ਫੜ ਲਓ। ਉਹ ਬਾਂਹ ਪਕੜਾਈ।
ਸ਼੍ਰੀ ਹਰਿ ਗੋਬਿੰਦ ਗਹਿ ਕਰ ਸਾਥੇ।
ਦੇਖ ਲਓ ਖਾਲਸਾ ਜੀ, ਇਹਨੂੰ ਕਹਿੰਦੇ ਆ ਪ੍ਰੇਮ ਦੀ ਅਗਾਧ ਕਥਾ ਹੈ। ਸਤਿਗੁਰੂ ਜੀ ਬਾਂਹ ਕਿਵੇਂ ਫੜ ਰਹੇ ਨੇ। ਆਪ ਜੀ ਨੇ ਸਤ ਸੰਗਤ ਜੀ ਬਾਂਹ ਪਕੜ ਕੇ
ਰਾਖੀ ਬਾਂਹ ਤਾਹਿ ਨਿਜ ਮਾਥੇ।
ਆਪਣੇ ਮੱਥੇ ਤੇ ਲਾ ਲਈ ਸੱਚੇ ਪਾਤਸ਼ਾਹ ਨੇ ਖਾਲਸਾ, ਜਿਵੇਂ ਕਿਸੇ ਕੋਲੋਂ ਕੋਈ ਵਸਤੂ ਪ੍ਰਾਪਤ ਹੁੰਦੀ ਹੁੰਦੀ ਹੈ। ਜਿਵੇਂ ਗੁਰੂ ਘਰੋਂ ਆਪਾਂ ਨੂੰ ਪ੍ਰਸ਼ਾਦ ਮਿਲਦਾ, ਪਹਿਲਾਂ ਆਪਾਂ ਮੱਥੇ ਨੂੰ ਲਾਉਂਦੇ ਹਾਂ, ਫੇਰ ਛਕਦੇ ਹਾਂ, ਮੱਥਾ ਟੇਕਦੇ ਹਾਂ ਪ੍ਰਸ਼ਾਦ ਨੂੰ। ਜਿਵੇਂ ਕੋਈ ਅਮੋਲਕ ਵਸਤੂ ਮਿਲੀ ਹੁੰਦੀ ਹੈ, ਐ ਭਾਵਨਾ ਦੇ ਨਾਲ ਕਿ ਬਾਬਾ ਬੁੱਢਾ ਜੀ ਨੇ ਸਾਨੂੰ ਕੋਈ ਅਮੋਲਕ ਵਸਤੂ ਬਖਸ਼ੀ ਹੈ। ਭਾਈ ਭਾਨੇ ਦੀ ਬਾਂਹ ਪਕੜ ਕੇ ਛੇਵੇਂ ਪਾਤਸ਼ਾਹ ਨੇ ਆਪਣੇ ਮੱਥੇ ਨੂੰ ਲਾਈ।
ਬਹੁ ਬਿਧ ਸੋ ਧੀਰਜ ਦੀਨਾ।
ਔਰ ਬਹੁਤ ਵਿਧੀਆਂ ਨਾਲ ਕਹਿ ਕੇ ਧੀਰਜ ਦਿੱਤਾ, ਬਾਬਾ ਬੁੱਢਾ ਜੀ, ਜਿਵੇਂ ਤੁਹਾਡੀ ਨਿਭਾਈ, ਤੁਹਾਡੇ ਪੁੱਤਰ ਦੀ ਵੀ ਇਸੇ ਤਰ੍ਹਾਂ ਨਿਭੇਗੀ।
ਅਪਰ ਕਰੀ ਚਰਚਾ ਰਸ ਭੀਨਾ।
ਹੋਰ ਵੀ ਪ੍ਰੇਮ ਰਸ ਵਿੱਚ ਬਹੁਤ ਸਾਰੇ ਬਚਨ ਕੀਤੇ।
ਤੀਨ ਪਹਿਰ ਜਾਗਤ ਹੀ ਰਹੇ।
ਤਿੰਨ ਪਹਿਰ ਸਤ ਸੰਗਤ ਜੀ ਦੇਖ ਲਓ, ਤਿੰਨ ਤੀਏ 9 ਘੰਟੇ ਸਾਰੀ ਰਾਤ ਜਾਗਦੇ ਹੀ ਰਹੇ।
ਬਿਰਧ ਕੇ ਵਾਕ ਸੁਨੇ ਅਰ ਕਹੇ।
ਛੇਵੇਂ ਪਾਤਸ਼ਾਹ ਨੇ ਸਤ ਸੰਗਤ ਜੀ ਕੋਈ ਬਚਨ ਕਹੇ, ਬਾਬਾ ਬੁੱਢਾ ਜੀ ਤੋਂ ਸੁਣੇ।
ਆਇਸ ਗੁਰ ਕੀ ਲੈ ਉਠ ਖਰਿਓ।
ਜਦੋਂ ਸਤ ਸੰਗਤ ਜੀ ਤੜਕੇ ਦਾ ਟਾਈਮ ਹੋਇਆ ਨਾ, 3-4 ਕੁ ਦਾ, ਉਸੇ ਵੇਲੇ ਗੁਰੂ ਸਾਹਿਬ ਦੀ ਆਗਿਆ ਲੈ ਕੇ ਬਾਬਾ ਬੁੱਢਾ ਜੀ ਉੱਠ ਖੜੇ।
ਜਲ ਸੀਤਲ ਸੋ ਮੱਜਨ ਕਰਿਓ।
ਠੰਡੇ ਪਾਣੀ ਨਾਲ ਇਸ਼ਨਾਨ ਕੀਤਾ ਬਾਬਾ ਬੁੱਢਾ ਜੀ ਨੇ।
ਸ਼੍ਰੀ ਹਰਿ ਗੋਬਿੰਦ ਢਿਗ ਆਇਓ।
ਇਸ਼ਨਾਨ ਕਰਕੇ ਗੁਰੂ ਹਰਗੋਬਿੰਦ ਸਾਹਿਬ ਜੀ ਕੋਲੇ ਆ ਕੇ ਬੈਠ ਗਏ।
ਜੋ ਸਨਮੁਖ ਉਰ ਹਰਖਾਇਓ।
ਬਹੁਤ ਖੁਸ਼ ਹੋ ਕੇ ਛੇਵੇਂ ਪਾਤਸ਼ਾਹ ਦੇ ਸਾਹਮਣੇ ਬੈਠ ਗਏ।
ਚਿਤ ਹਵੈ ਕਰ ਜਪਜੀ ਸਾਰਾ।
ਖਾਲਸਾ ਜੀ, ਇਹੀ ਜੀ ਅਮੋਲਕ ਬਾਣੀ ਜਪਜੀ ਸਾਹਿਬ ਹੈ ਗੁਰਸਿੱਖੋ। ਇੱਕ ਐਨ ਚਿੱਤ ਤਾਂ ਅੱਗੇ ਹੀ ਬ੍ਰਹਮ ਗਿਆਨੀ ਦਾ ਤਾਂ ਇਕਾਗਰ ਹੀ ਹੁੰਦਾ ਖਾਲਸਾ ਜੀ। ਬਾਬਾ ਬੁੱਢਾ ਜੀ ਦੇ ਮਨ ਨੂੰ ਕੀ ਕਹੀਏ, ਅੱਗੇ ਹੀ ਬਹੁਤ ਉੱਜਲ ਜੀਵਨ ਹੈ। ਮਨ ਨੂੰ ਇਕਾਗਰ ਕਰਕੇ ਸਾਰਾ ਜਪਜੀ ਸਾਹਿਬ ਪੜ੍ਹਿਆ ਔਰ ਨੇਤਰਾਂ ਨਾਲ ਮਹਾਰਾਜ ਦੇ ਦਰਸ਼ਨ ਕਰਦੇ ਰਹੇ।
ਸਨੇ ਸਨੇ ਸੰਭਾਰਿ ਉਚਾਰਾ।
ਸਹਿਜੇ ਸਹਿਜੇ ਕੱਲੀ ਕੱਲੀ ਪੰਕਤੀ ਸੁੱਧ ਜਪਜੀ ਸਾਹਿਬ ਦੀ ਬਾਣੀ ਪੜ੍ਹੀ।
ਪੜ੍ਹ ਕਰ ਗੁਰੂ ਦਿਸ਼ ਬੰਦਨ ਕੀਨ।
ਜਪਜੀ ਸਾਹਿਬ ਪੜ੍ਹ ਕੇ ਬਾਬਾ ਬੁੱਢਾ ਜੀ ਨੇ ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਕਹਿ ਕੇ ਮੱਥਾ ਟੇਕਦਾ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ। ਕੀ ਸਿਧਾਂਤ ਹੈ ਕਿ ਜਿਨ੍ਹਾਂ ਨੇ ਭਾਈ ਨਾਮ ਨੂੰ ਧਿਆਇਆ ਨਾ, ਮਨ ਇਕਾਗਰ ਕਰਕੇ ਧਿਆਤਾ, ਧਿਆਨ ਧੇ ਦੀ ਤ੍ਰਿਕੁਟੀ ਨੂੰ ਬੰਨ ਕਰਕੇ, ਗਏ ਮਸਕਤ ਘਾਲ, ਉਹਨਾਂ ਦੀ ਮਸਕਤ ਜਿਹੜੀ ਮਿਹਨਤ ਸੀ ਘਾਲਣਾ ਥਾਏ ਪੈਗੀ। ਉਹ ਤਾਂ ਚਲੇ ਗਏ, ਬ੍ਰਹਮ ਵਿੱਚ ਲੀਨ ਹੋ ਗਏ। ਉਹਨਾਂ ਦੇ ਨਾਲ ਕਿਤਨੀ ਹੋਰ ਵੀ ਛੁੱਟ ਗਈ, ਜਿਤਨੇ ਹੋਰ ਵੀ ਜਿਨ੍ਹਾਂ ਨੂੰ ਲਾਗ ਲੱਗੀ ਉਹਨਾਂ ਦਾ ਵੀ ਸਤਸੰਗ ਜੀ ਭਲਾ ਹੋ ਗਿਆ। ਨਾਨਕ ਤੇ ਮੁਖ ਉਜਲੇ, ਉਹ ਤਾਂ ਮੁਖ ਲੈ ਕੇ ਉਜਲਾ ਸਤਸੰਗ ਜੀ, ਕੋਈ ਕਲੰਕ ਨਹੀਂ ਖੱਟਿਆ ਉਹਨਾਂ ਨੇ, ਸਦਾ ਵਾਸਤੇ ਵਾਹਿਗੁਰੂ ਚ ਲੀਨ ਹੋ ਗਏ। ਕੇਤੀ ਛੁੱਟੀ ਨਾਲ ਕਿਤਨੀ ਸ੍ਰਿਸ਼ਟੀ ਹੋਰ ਵੀ ਸਤ ਸੰਗਤ ਜੀ ਉਹਨਾਂ ਦੇ ਆਸਰੇ ਛੁੱਟ ਗਈ। ਜਿਨ੍ਹਾਂ ਨੇ ਧੰਨ ਬਾਬਾ ਬੁੱਢਾ ਸਾਹਿਬ ਜੀ ਕਿਹਾ, ਉਹਨਾਂ ਨੂੰ ਵੀ ਸਿੱਖੀ ਪ੍ਰਾਪਤ ਹੋ ਗਈ ਖਾਲਸਾ ਜੀ। ਮਹਾਰਾਜ ਵਾਰ ਜਪਜੀ ਸਾਹਿਬ ਸੰਪੂਰਨ ਕਰਕੇ ਮੱਥਾ ਟੇਕਿਆ ਬਾਬਾ ਬੁੱਢਾ ਜੀ ਨੇ।
ਨਿਜ ਦਾਸਨ ਕੋ ਆਇਸ ਦੀਨ।
ਉਸ ਵੇਲੇ ਗੁਰੂ ਘਰ ਵਿੱਚ ਜਿਹੜੇ ਗੁਰੂ ਦੂਸਰੇ ਸਿੱਖ ਰਹਿਣ ਵਾਲੇ ਸੀ ਸੇਵਾਦਾਰ, ਉਹਨਾਂ ਨੂੰ ਆਗਿਆ ਦਿੱਤੀ ਬਾਬਾ ਬੁੱਢਾ ਜੀ ਨੇ।
ਪਾਵਨ ਕੁਸ਼ਾ ਕਰੋ ਸ਼ਿਤ ਪਾਵਨ।
ਲਿਆਓ ਭਾਈ ਇੱਥੇ ਮੇਰੇ ਵਾਸਤੇ ਜਿਹੜੀ ਦੱਬ ਹੁੰਦੀ ਆ ਉਹ ਵਿਛਾ ਦਿਓ ਥੱਲੇ ਸੋਹਣਾ ਲੇਪਨ ਕਰਕੇ ਧਰਤੀ ਤੇ।
ਬੈਠ ਸ਼ਬਦ ਕੋ ਕੀਜੈ ਗਾਵਨ।
ਨਾਲੇ ਬੈਠ ਕਰਕੇ ਸ਼ਬਦ ਪੜੋ ਗੁਰਬਾਣੀ ਦੇ।
ਸਭ ਸੁਗੰਧ ਦਾ ਕਰ ਛਿੜਕਾਵਨ।
ਇਸ ਕਮਰੇ ਸੁਗੰਧੀ ਛਿੜਕ ਦਿਓ।
ਸਤਨਾਮ ਸਿਮਰੋ ਹਰ ਖਾਵਨ।
ਖੁਸ਼ ਹੋ ਕੇ ਸੱਚੇ ਨਾਮ ਵਾਹਿਗੁਰੂ ਦਾ ਜਾਪ ਜਪੋ ਸਾਰੇ।
ਦੀਵਕ ਬ੍ਰਿੰਦ ਵਾਰ ਕਰ ਧਰੀਐ।
ਸਾਰੇ ਹਨੇਰਾ ਹੈ, ਦੀਵੇ ਜਾਲ ਦਿਓ, ਚੰਨ ਪ੍ਰਕਾਸ਼ ਕਰੋ।
ਸੰਗਤ ਸਗਲ ਇਕੱਤਰ ਕਰੀਐ।
ਸਾਰੀ ਸੰਗਤ ਨੂੰ ਇਕੱਠੀ ਕਰ ਲਓ, ਅੰਤ ਦੇ ਸਮੇਂ ਸੰਗਤ ਦੇ ਦਰਸ਼ਨ ਕਰਦੇ ਜਾਈਏ।
ਸੁਨ ਬਿਰਧ ਹੁਕਮ ਦਾਸ ਗਨ ਆਏ।
ਇਹ ਬਾਬਾ ਬੁੱਢਾ ਜੀ ਨੇ ਹੁਕਮ ਦਿੱਤਾ ਖਾਲਸਾ ਜੀ ਸੇਵਕਾਂ ਨੂੰ, ਗੁਰਸਿੱਖਾਂ ਨੂੰ, ਕਿ ਭਾਈ ਲਿਆਓ ਸਾਡੇ ਵਾਸਤੇ ਕੋਈ ਆਸਣ ਵਿਛਾ ਦਿਓ, ਨਾਲੇ ਕੀਰਤਨ ਕਰੋ। ਸੁਗੰਧੀ ਫੈਲਾ ਦਿੱਤੀ, ਥਾਂ ਥਾਂ ਤੇ ਦੀਵੇ ਜਗਾ ਤੇ। ਉਦੋਂ ਬਿਜਲੀਆਂ ਤਾਂ ਹੁੰਦੀਆਂ ਨਹੀਂ ਸੀ, ਤੜਕੇ ਦਾ ਟਾਈਮ ਸੀ, ਹਨੇਰਾ, ਸਤ ਸੰਗਤ ਜੀ, ਪ੍ਰਕਾਸ਼ ਕਰ ਦਿੱਤਾ।
ਕਹੋ ਜਥਾ ਸਭ ਕਾਜ ਬਨਾਏ।
ਜੋ ਕਿਹਾ ਸੀ ਸਾਰਾ ਸਤ ਸੰਗਤ ਜੀ ਕਾਰਜ ਕੀਤਾ ਸਿੱਖਾਂ ਨੇ।
ਸ੍ਰੀ ਹਰਿ ਗੋਬਿੰਦ ਕੇਰ ਅਗਾਰੀ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਮਣੇ
ਹਾਥ ਜੋਰ ਬਹੁ ਬਿਨੈ ਉਚਾਰੀ।
ਹੱਥ ਜੋੜ ਕੇ ਅਖੀਰਲੀ ਬੇਨਤੀ ਕੀਤੀ ਬਾਬਾ ਬੁੱਢਾ ਜੀ ਨੇ।
ਆਏ ਸੁ ਦੀਜੈ ਅਗਰ ਸਿਧਾਇਓ।
ਹੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ, ਮੈਨੂੰ ਹੁਣ ਆਗਿਆ ਬਖਸ਼ੋ, ਮੈਂ ਅੱਗੇ ਨਿਰਗੁਣ ਸਰੂਪ ਵਿੱਚ ਸਮਾ ਜਾਵਾਂ। ਜਿਵੇਂ ਸਤ ਜੀ ਘੜੇ ਨੂੰ ਭੰਨ ਦਈਏ, ਘੜੇ ਦੇ ਅੰਦਰਲਾ ਆਕਾਸ਼ ਕਿੱਥੇ ਜਾਊਗਾ? ਉਹ ਆਕਾਸ਼ ਵਿੱਚ ਸਮਾ ਜਾਂਦਾ। ਨਾ ਕਿਛ ਆਏਬੋ ਨਾ ਕਿਛ ਜਾਏਬੋ, RAM ਕੀ ਦੁਹਾਈ, ਰਾਮਾਨੰਦ ਨੇ ਕਿਹਾ, ਕਾਂਸ਼ੀ ਵਿੱਚ ਰਹਿਣ ਵਾਲੇ ਨੇ। ਨਾ ਕੁਛ ਆਉਂਦਾ ਨਾ ਕੁਛ ਜਾਂਦਾ। ਜਲ ਕਾ ਜਲ ਹੁਆ ਰਾਮ, ਸੂਰਜ ਕਿਰਨ ਮਿਲੇ। ਇਸ ਤਰ੍ਹਾਂ ਸਤ ਸੰਗਤ ਜੀ ਅਭੇਦਤਾ ਪ੍ਰਾਪਤ ਕੀਤੀ। ਸੋ ਆਗਿਆ ਮੰਗੀ, ਮਹਾਰਾਜ ਕਿਰਪਾ ਕਰੋ, ਮੈਂ ਹੁਣ ਸਮਾ ਜਾਵਾਂ ਬ੍ਰਹਮ ਵਿੱਚ।
ਪਦਮੀ ਪਰਮ ਆਪ ਕੀ ਪਾਉ।
ਜੋ ਮਹਾਰਾਜ ਆਪ ਦੀ ਪਦਵੀ ਬਖਸ਼ੀ ਹੋਈ ਹੈ ਸਿੱਖਾਂ ਨੂੰ, ਉਹ ਮੈਂ ਪਾ ਲਵਾਂ ਅਭੇਦਤਾ ਦੀ।
ਸਤਿਗੁਰ ਕਹੋ ਬਿਰਾਜੋ ਪਿਆਰੇ।
ਸਤਿਗੁਰਾਂ ਦੀ ਰਸਨਾ ਤੋਂ ਕੀ ਨਿਕਲਿਆ ਬਚਨ ਉਸ ਵੇਲੇ? ਅੱਛਾ ਪਿਆਰੇ ਬਾਬਾ ਜੀ, ਬਰਾਜ ਜਾਓ, ਇਹ ਬਚਨ ਕਹਿ ਦਿੱਤੇ।
ਗਗਨ ਸਮਾਨ ਵਿਆਪੋ ਸਾਰੇ।
ਨਾਲ ਹੀ ਕੀ ਹੋਵੋ ਤੁਸੀਂ? ਗਗਨ ਸਮਾਨ ਵਿਆਪੋ ਸਾਰੇ, ਆਕਾਸ਼ ਦੇ ਸਮਾਨ ਤੁਸੀਂ ਸਾਰੇ ਵਿਆਪਕ ਹੋਵੋ। ਵਾਹਿਗੁਰੂ ਵੀ ਸਤ ਸੰਗਤ ਜੀ ਸਾਰੇ ਵਿਆਪਕ ਹੈ। ਆਕਾਸ਼ ਦਾ ਅੰਤ ਹੈ, ਆਕਾਸ਼ ਮੁੱਕ ਜਾਂਦਾ, ਕਰੋੜਾਂ ਹੀ ਆਕਾਸ਼ ਨੇ, ਲੱਖਾਂ ਹੀ ਆਕਾਸ਼ ਨੇ, ਜਿੱਥੇ ਦੂਜਾ ਆਕਾਸ਼ ਆਊ ਪਹਿਲਾ ਆਕਾਸ਼ ਮੁੱਕ ਜੂ। ਇੱਕ ਬ੍ਰਹਮੰਡ ਵਿੱਚ ਸੱਤ ਆਕਾਸ਼ ਮੰਨੇ, ਸੱਤ ਪਤਾਲ ਮੰਨੇ, ਜਾਂ ਦੂਜਾ ਬ੍ਰਹਮੰਡ ਆਊ ਉਹਦੇ ਚ ਦੂਜੇ ਆਕਾਸ਼ ਹੋਣਗੇ। ਲੇਕਿਨ ਸਤ ਸੰਗਤ ਜੀ ਆਕਾਸ਼ ਦੀ ਇੱਕ ਉਪਮਾ ਦਿੱਤੀ ਆ, ਆਕਾਸ਼ ਦਾ ਤਾਂ ਅੰਤ ਹੈ, ਲੇਕਿਨ ਵਾਹਿਗੁਰੂ ਦਾ ਅੰਤ ਨਹੀਂ।
ਵਾਹਿਗੁਰੂ ਸਾਧ ਸੰਗਤ ਦੇ ਵਿੱਚ ਸਾਰੇ ਹੀ ਰੋਮ ਰੋਮ ਕੋਟ ਬ੍ਰਹਮੰਡ ਕੋ ਨਿਵਾਸ ਜਾਸ, ਮਾਨਸ ਉਤਾਰ ਧਰ ਦਰਸ ਦਿਖਾਏ ਹੈ, ਭਾਈ ਗੁਰਦਾਸ ਨੇ ਲਿਖਿਆ। ਇੱਕ ਬ੍ਰਹਮੰਡ ਵਿੱਚ ਸੱਤ ਦੀਪ, ਸੱਤ ਪਤਾਲ ਤੇ ਸੱਤ ਆਕਾਸ਼ ਮੰਨੇ ਨੇ। ਇਹ ਜੇ ਬ੍ਰਹਮੰਡ ਸਾਧ ਸੰਗਤ ਜੀ ਵਾਹਿਗੁਰੂ ਦੇ ਇੱਕ ਇੱਕ ਰੋਮ ਵਿੱਚ ਕਰੋੜਾਂ ਰੱਖੇ ਹੋਏ ਨੇ। ਹੁਣ ਤੁਸੀਂ ਦੇਖ ਲਓ ਵਾਹਿਗੁਰੂ ਕਿੱਡਾ ਕੁ ਹੈ, ਤਾਂ ਬੇਅੰਤ ਕਹੀਦਾ ਹੈ। ਸੋ ਸਾਧ ਸੰਗਤ ਜੀ, ਆਕਾਸ਼ਾਂ ਦੀ ਜਿਤਨੀ ਆ ਸਾਰੀ ਸ੍ਰਿਸ਼ਟੀ ਪਸਾਰਾ ਹੈ, ਵਾਹਿਗੁਰੂ ਦੇ ਰੋਮ ਰੋਮ ਵਿੱਚ ਰੱਖਿਆ ਹੋਇਆ ਹੈ। ਤਾਂ ਆਪ ਜੀ ਕਹਿ ਰਹੇ ਨੇ, ਅੱਛਾ ਬਾਬਾ ਜੀ ਬਿਰਾਜੋ ਹੁਣ। ਜਿਵੇਂ ਆਕਾਸ਼ ਵਿਆਪਕ ਐ ਮਹਾਰਾਜ ਤੁਸੀਂ ਵੀ ਵਿਆਪਕ ਹੋ ਜਾਵੋ। ਜਿਵੇਂ ਘੜੇ ਵਾਲੇ ਆਕਾਸ਼ ਨੂੰ ਕਹਿ ਦਈਏ, ਬਾਹਰਲੇ ਆਕਾਸ਼ 'ਚ ਰਚ ਕੇ ਰਲ ਕੇ ਸਾਧ ਸੰਗਤ ਜੀ ਉਹਨੇ ਵੱਡਾ ਬਣ ਜਾਣਾ ਕਿ ਨਹੀਂ, ਅਭੇਦ ਹੋ ਜਾਣਾ। ਐ ਬਾਬਾ ਬੁੱਢਾ ਸਾਹਿਬ ਜੀ ਵਾਹਿਗੁਰੂ ਵਿੱਚ ਸਮਾ ਰਹੇ ਨੇ।
ਸੁਨ ਪੌੜਿਓ ਕੁਛ ਆਸਣ ਉਪਰ।
ਆਗਿਆ ਲੈ ਕੇ ਛੇਵੇਂ ਪਾਤਸ਼ਾਹ ਦੀ ਸਾਧ ਸੰਗਤ ਜੀ ਉਸੇ ਆਸਣ ਤੇ ਜੋ ਦੱਬ ਦਾ ਥੱਲੇ ਵਿਛਾਇਆ ਸੀ, ਉਹਦੇ ਤੇ ਬਾਬਾ ਜੀ ਬਿਰਾਜ ਗਏ।
ਸੇਤ ਬਸਤਰ ਕੋ ਲੀਨ ਤਨੂ ਪਰ।
ਆਪਣਾ ਸਰੀਰ ਸਾਰਾ ਚਿੱਟੇ ਚਾਦਰੇ ਨਾਲ ਢੱਕ ਲਿਆ।
ਖੁਲੇ ਬਿਲੋਚਨ ਸਨਮੁਖ ਹੇਰਤ।
ਲੇਕਿਨ ਆਪਣਾ ਮੁਖ ਨੰਗਾ ਰੱਖਿਆ ਹੈ, ਨੇਤਰ ਖੁੱਲੇ ਨੇ, ਸਾਹਮਣੇ ਮਹਾਰਾਜ ਬੈਠੇ ਨੇ, ਦੇਖ ਰਹੇ ਨੇ ਮਹਾਰਾਜ ਨੂੰ।
ਸਤਿਗੁਰ ਕਿਰਪਾ ਦ੍ਰਿਸ਼ਟ ਸੋ ਪ੍ਰੇਰਤ।
ਉਧਰ ਸਤਿਗੁਰੂ ਜੀ ਸਾਧ ਸੰਗਤ ਜੀ ਸਿੱਖ ਬਾਬਾ ਬੁੱਢਾ ਜੀ ਦੀ ਨਿਗਾਹ ਵਿੱਚ ਨਿਗਾਹ ਰਲਾ ਕੇ ਪ੍ਰੇਰ ਰਹੇ ਨੇ ਕਿ ਨਿਕਲੋ ਸਰੀਰ ਚੋਂ, ਹੁਣ ਸਮਾ ਜਾਓ ਬ੍ਰਹਮ ਦੇ ਵਿੱਚ।
ਤਬ ਕੋ ਤਿਆਗ ਪ੍ਰਾਨ ਜਬ ਗਇਓ। ਉਸੇ ਵੇਲੇ ਤਿਆਗ ਪ੍ਰਾਨ ਜਬ ਗਇਓ।
ਉਸੇ ਵੇਲੇ ਖਾਲਸਾ ਜੀ ਪ੍ਰਾਣ ਇੱਕਦਮ ਜਿਵੇਂ ਫੂਕ ਨਿਕਲ ਜਾਂਦੀ ਹੈ, ਬਾਬਾ ਬੁੱਢਾ ਜੀ ਦੇ ਸਰੀਰ ਚੋਂ ਪ੍ਰਾਣ ਨਿਕਲ ਗਏ।
ਵਿਖੈ ਲੈ ਹੋ ਬਦ ਭਇਓ।
ਗੁਰੂ ਸਾਹਿਬ ਦੇ ਸਰੂਪ ਵਿੱਚ ਬਾਬਾ ਬੁੱਢਾ ਜੀ ਲੀਨ ਹੋ ਗਏ ਖਾਲਸਾ ਜੀ।